ਕਿ ਲੰਮੇ ਸਮੇਂ ਤੋਂ ਬੈਗਿੰਗ ਜਿਹੜਾ ਇੱਕ ਜੁਰਮ ਹੈਗਾ, ਪਰ ਮਾਨਵ ਤਸਕਰੀ ਬਹੁਤ ਵਧੀ ਹੋਈ ਹੈ। ਕੇਂਦਰ ਸਰਕਾਰ ਨੇ ਕਈ ਸਾਲ ਪਹਿਲਾਂ ਹੀ ਆਪਰੇਸ਼ਨ ਚਲਾਤਿਆ ਸੀ, ਆਪਰੇਸ਼ਨ ਸਮਾਈਲ।
ਭਾਵੇਂ ਕੇਂਦਰ ਸਰਕਾਰ ਨੇ ਕਾਫੀ ਪਹਿਲਾਂ ਦਾ ਹੀ ਇਹ ਆਪਣਾ ਕਾਨੂੰਨ ਵੀ ਬਣਾਇਆ ਬੈਗਰੀ ਦੇ ਅਗੇਂਸਟ, ਮੈਨੂੰ ਨਹੀਂ ਲੱਗਦਾ ਕਿਸੇ ਸਟੇਟ ਨੇ ਇਹਨੂੰ ਸੀਰੀਅਸਲੀ ਲਿਆ।
ਪਰ ਇੱਕ well organised crime ਵੀ ਬਣ ਚੁੱਕਾ ਹੈ। ਉਹ ਲੱਕ ਤੋੜਨ ਲਈ, ਚੇਨ ਤੋੜਨ ਲਈ, ਉਸ ਤੇ ਕਿਸ ਤਰ੍ਹਾਂ ਕੰਮ?
ਬਹੁਤ ਵੱਡਾ ਇਹ ਕਹਿ ਲਓ ਕਿ ਇੱਕ ਪਿੱਛੇ ਕੰਮ ਕਰ ਰਿਹਾ ਗੈਂਗ। ਜੇ ਇੰਨਾ ਸੌਖਾ ਹੁੰਦਾ ਤਾਂ ਅਸੀਂ 9 ਮਹੀਨਿਆਂ 'ਚ ਕੁਝ ਹੋਰ ਵੀ ਕਰ ਲੈਂਦੇ। ਕਾਨੂੰਨ ਨੂੰ ਹੋਰ ਵਿੱਚ ਅਮੈਂਡ ਕਰਨਾ, ਹੋਰ ਕਾਨੂੰਨ ਲੈ ਕੇ ਆਉਣੇ, ਇਹਦਾ ਮਕਸਦ ਹੀ ਇਹੀ ਸੀ ਵੀ ਇਹਨਾਂ ਦਾ ਲੱਕ ਤੋੜਿਆ ਜਾਵੇ।
ਭੀਖ ਮੰਗਣਾ ਅਪਰਾਧ ਹੈ, ਪਰ ਇੱਕ ਲੰਮੇ ਸਮੇਂ ਤੋਂ ਇਹ ਗੈਰ ਕਾਨੂੰਨੀ ਧੰਦਾ ਵੀ ਬਣ ਚੁੱਕਿਆ ਹੈ, ਜਿਸ ਕਰਕੇ ਮਾਨਵ ਤਸਕਰੀ ਵੀ ਸਾਡੇ ਦੇਸ਼ 'ਚ ਬਹੁਤ ਵੱਧ ਗਈ ਹੈ। Punjab ਸਰਕਾਰ ਆਪਰੇਸ਼ਨ ਜੀਵਨ ਜੋਤ ਲੈ ਕੇ ਆਈ ਹੈ। ਕੈਬਨਿਟ ਵਜ਼ੀਰ ਬਲਜੀਤ ਕੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਡਮ, ਜਿਵੇਂ ਕਿ ਲੰਮੇ ਸਮੇਂ ਤੋਂ ਬੈਗਿੰਗ ਜਿਹੜਾ ਇੱਕ ਜੁਰਮ ਹੈਗਾ, ਪਰ ਮਾਨਵ ਤਸਕਰੀ ਬਹੁਤ ਵਧੀ ਹੋਈ ਹੈ। ਕੇਂਦਰ ਸਰਕਾਰ ਨੇ ਕਈ ਸਾਲ ਪਹਿਲਾਂ ਹੀ ਆਪਰੇਸ਼ਨ ਚਲਾਤਿਆ ਸੀ, ਆਪਰੇਸ਼ਨ ਸਮਾਈਲ, ਮੁਸਕਾਨ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਉਹਦੇ ਤਹਿਤ ਵੀ ਬੱਚੇ ਆਇਡੈਂਟੀਫਾਈ ਕਰਕੇ ਮਾਪਿਆਂ ਤੱਕ ਪਹੁੰਚਾਏ ਜਾ ਰਹੇ ਨੇ। ਜੀਵਨ ਜੋਤ ਤਹਿਤ Punjab ਸਰਕਾਰ ਕੀ ਕਰੇਗੀ?
ਦੇਖੋ ਜੀ, ਅਸੀਂ ਭਾਵੇਂ ਕੇਂਦਰ ਸਰਕਾਰ ਨੇ ਕਾਫੀ ਪਹਿਲਾਂ ਦਾ ਹੀ ਇਹ ਆਪਣਾ ਕਾਨੂੰਨ ਵੀ ਬਣਾਇਆ ਬੈਗਰੀ ਦੇ ਅਗੇਂਸਟ, ਪਰ ਮੈਨੂੰ ਨਹੀਂ ਲੱਗਦਾ ਕਿਸੇ ਸਟੇਟ ਨੇ ਇਹਨੂੰ ਸੀਰੀਅਸਲੀ ਲਿਆ। ਸੋ Punjab ਦੇ ਵਿੱਚ ਜਿਹੜਾ ਅਸੀਂ ਤਕਰੀਬਨ ਸਾਲ ਤੋਂ ਲੱਗੇ ਹੋਏ ਸੀ ਵੀ ਪਹਿਲਾਂ ਤਾਂ ਬੱਚਿਆਂ ਨੂੰ ਬੈਗਰੀ ਤੋਂ ਬਾਹਰ ਕੱਢੀਏ, ਸਕੂਲਾਂ 'ਚ ਲੈ ਕੇ ਜਾਈਏ। ਸੋ ਉਹ ਜਿਵੇਂ ਜਿਵੇਂ ਅਸੀਂ ਕੰਮ ਕਰਦੇ ਗਏ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ 367 ਬੱਚਾ ਅਸੀਂ ਰੈਸਕਿਊ ਕੀਤਾ, 183 ਬੱਚੇ ਅਸੀਂ ਸਕੂਲਾਂ 'ਚ ਲੈ ਕੇ ਗਏ, ਉਹਨਾਂ 'ਚੋਂ ਪੇਰੈਂਟਸ ਦੇ ਵੀ ਸਪੁਰਦ ਕੀਤੇ। ਫਿਰ ਉਹਨਾਂ ਵਿੱਚੋਂ ਵੀ ਜਿਹੜੇ ਬੱਚੇ ਜਿਨ੍ਹਾਂ ਨੂੰ ਅਸੀਂ ਸਮਝਦੇ ਸੀ ਕਿ ਪੇਰੈਂਟਸ ਕੋਲ ਹੈ, ਸਕੂਲਾਂ 'ਚ ਜਾ ਰਹੇ, ਉਹਨਾਂ 'ਚੋਂ ਵੀ 50 ਬੱਚੇ ਫਿਰ ਗਾਇਬ ਹੋ ਜਾਂਦੇ ਆ ਤੇ ਨਾ ਹੀ ਆਪਣੇ ਘਰਾਂ ਟਿਕਾਣਿਆਂ ਤੇ ਘਰ ਟਿਕਾਣੇ ਵੀ ਗਾਇਬ ਹੋ ਜਾਂਦੇ ਆ। ਸੋ ਬਹੁਤ ਵੱਡਾ ਸਵਾਲ ਸੀ ਕਿ ਵਾਕਈ ਮਨੁੱਖੀ ਤਸਕਰੀ ਦਾ ਕੋਈ ਧੰਦਾ ਚੱਲ ਰਿਹਾ। ਸੋ ਉਹਨੂੰ ਕਾਬੂ ਕਰਨ ਦੇ ਲਈ ਇਹ ਜਿਹੜੀ ਅਸੀਂ Punjab ਸਰਕਾਰ ਨੇ ਇੱਕ ਨਵਾਂ ਪ੍ਰੋਜੈਕਟ ਲਿਆਂਦਾ ਕਿ ਅਸੀਂ ਜਿਹੜੇ ਵੀ ਬੱਚੇ, ਜਿਹੜੇ ਵੀ ਅਡਲਟ ਉਹਨਾਂ ਨਾਲ ਪਾਏ ਜਾਣਗੇ, ਜੇਕਰ ਸਾਨੂੰ ਲੱਗਦਾ ਕਿ ਪੇਰੈਂਟਸ ਨਹੀਂ ਹਨ ਜਾਂ ਕੋਈ ਸ਼ੱਕੀ ਆ, ਕੋਈ ਉਹਨਾਂ ਦੀ ਆਇਡੈਂਟੀਟੀ ਨਹੀਂ ਮਿਲ ਰਹੀ, ਤਾਂ ਅਸੀਂ ਉਹਨਾਂ ਦਾ DNA test ਕਰਾਵਾਂਗੇ। ਜੇਕਰ DNA test 'ਚ ਉਹ ਪੇਰੈਂਟਸ ਨਹੀਂ ਪਾਏ ਗਏ ਤਾਂ ਫਿਰ ਉਹਨਾਂ ਨੂੰ ਅੱਗੇ ਜਿਹੜੇ ਕਾਨੂੰਨੀ ਕਾਰਵਾਈ ਉਹਨਾਂ ਤੇ ਹੋਏਗੀ।
ਦੇਖਿਆ ਜਾਵੇ ਤਾਂ ਇਹ ਤੁਸੀਂ ਸਮਾਜਿਕ ਤੌਰ ਤੇ ਇੱਕ ਜ਼ਿੰਮੇਵਾਰੀ ਜਿਹੜੀ ਹੈ ਆਪਣਾ ਵਿਭਾਗ ਜਾਂ Punjab ਸਰਕਾਰ ਨਿਭਾਏਗਾ, ਪਰ ਇੱਕ well organised crime ਵੀ ਬਣ ਚੁੱਕਾ ਹੈ। ਉਹ ਲੱਕ ਤੋੜਨ ਲਈ, ਚੇਨ ਤੋੜਨ ਲਈ, ਉਸ ਤੇ ਕਿਸ ਤਰ੍ਹਾਂ ਕੰਮ ਹੋਏਗਾ?
ਦੇਖੋ, ਬਹੁਤ ਵੱਡਾ ਇਹ ਕਹਿ ਲਓ ਕਿ ਇੱਕ ਪਿੱਛੇ ਕੰਮ ਕਰ ਰਿਹਾ ਗੈਂਗ। ਜੇ ਇੰਨਾ ਸੌਖਾ ਹੁੰਦਾ ਤਾਂ ਅਸੀਂ 9 ਮਹੀਨਿਆਂ 'ਚ ਕੁਝ ਹੋਰ ਵੀ ਕਰ ਲੈਂਦੇ, ਪਰ ਇਹ ਕਾਨੂੰਨ ਨੂੰ ਹੋਰ ਵਿੱਚ ਅਮੈਂਡ ਕਰਨਾ, ਹੋਰ ਕਾਨੂੰਨ ਲੈ ਕੇ ਆਉਣੇ, ਇਹਦਾ ਮਕਸਦ ਹੀ ਇਹੀ ਸੀ ਵੀ ਇਹਨਾਂ ਦਾ ਲੱਕ ਤੋੜਿਆ ਜਾਵੇ। ਸੋ ਜੇਕਰ ਫੇਰ ਵੀ ਲੱਕ ਨਹੀਂ ਟੁੱਟਦਾ ਤਾਂ ਅਸੀਂ ਇਹਦੇ ਤੇ ਹੋਰ ਸਖਤੀ ਕਰਾਂਗੇ। ਇਹਨੂੰ ਅਸੀਂ ਇੱਕ ਮਿਸ਼ਨ ਬਣਾ ਕੇ ਕੰਮ ਕਰਾਂਗੇ। ਸਿਰਫ ਚਾਈਲਡ ਬੈਗਰੀ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਅਡਲਟ ਨੇ ਉਹਨਾਂ ਦੀ ਬੈਗਰੀ ਵੀ ਪੂਰਨ ਤੌਰ ਤੇ ਰੋਕਣ ਜਾ ਰਹੇ ਹਾਂ ਔਰ ਉਹਨਾਂ ਤੇ ਕਾਰਵਾਈਆਂ ਵੀ ਹੋਣਗੀਆਂ, ਸਜ਼ਾਵਾਂ ਵੀ ਹੋਣਗੀਆਂ।
ਇੱਕ ਤਸਵੀਰ ਦਾ ਮੈਡਮ ਦੂਜਾ ਪਹਿਲੂ ਹੈ ਕਿ Punjab ਦੇ ਵਿੱਚ ਜਿਹੜੇ ਆਪਾਂ ਭੀਖ ਦੇ ਆਪਾਂ ਕਹੀਏ ਇਸ ਕਾਰੋਬਾਰ ਦੇ ਵਿੱਚ ਜਿਹੜੇ ਲੋਕ ਸ਼ਾਮਲ ਨੇ, ਹਨਾ, ਉਹ ਸਾਰੇ ਆਊਟ ਸਟੇਟ ਨੇ, ਸਾਰੇ ਮਾਈਗ੍ਰੈਂਟਸ ਨੇ। ਕੋਈ ਅਜਿਹੇ ਅੰਕੜੇ ਆਪਣੇ ਕੋਲ ਪਹੁੰਚੇ ਨੇ ਕਿ Punjab ਦੇ ਵਿੱਚੋਂ ਵੀ ਮਾਨਵ ਤਸਕਰੀ ਹੋਈ ਹੈ ਤੇ ਹੋਰ ਸੂਬਿਆਂ 'ਚ ਬੱਚੇ ਜਾਂ ਔਰਤਾਂ ਗਾਇਬ ਹੋਈਆਂ ਨੇ?
ਦੇਖੋ, ਜੇ 150 ਬੱਚਾ ਅਸੀਂ ਕਹਿੰਦੇ ਆ ਕਿ ਦੂਜੀਆਂ ਸਟੇਟਸ ਦਾ ਸੀ ਅਸੀਂ ਹਵਾਲੇ ਕਰ ਦਿੱਤਾ, ਤਾਂ ਸ਼ੱਕ ਉੱਥੇ ਵੀ ਪੈਦਾ ਹੁੰਦਾ ਕਿ ਜਿਹੜੇ ਸਾਡੇ Punjab ਦੇ ਲੋਕਾਂ ਦੇ ਬੱਚੇ ਗਾਇਬ ਹੋ ਜਾਂਦੇ ਆ ਜਾਂ ਕਿਡਨੈਪ ਹੋ ਜਾਂਦੇ ਆ, ਹਾਂ, ਹਸਪਤਾਲਾਂ ਚੋਰੀ ਹੋ ਜਾਂਦੇ, ਫਿਰ ਉਹ ਕਿੱਥੇ ਜਾਂਦੇ ਨੇ?
ਨਵ ਜੰਮੇ ਬੱਚੇ ਅਕਸਰ ਹਸਪਤਾਲਾਂ 'ਚੋਂ ਚੋਰੀ ਹੋਣ ਦੀਆਂ ਖਬਰਾਂ ਆਉਂਦੀਆਂ ਨੇ।
ਸੋ ਮੈਨੂੰ ਲੱਗਦਾ ਕਿ ਜਿੰਨਾ ਕੰਮ ਕਰਾਂਗੇ ਬਹੁਤ ਕੁਝ ਸਾਹਮਣੇ ਆਉਣ ਵਾਲਾ ਹੈ। ਸੋ ਸਾਨੂੰ ਬਹੁਤ ਜ਼ਿਆਦਾ ਇਹਦੇ 'ਚ ਮਿਹਨਤ ਕਰਨੀ ਪੈਣੀ ਹੈ ਔਰ ਕੱਢ ਕੇ ਲਿਆਵਾਂਗੇ ਜ਼ਰੂਰ ਕੁਛ ਨਾ।
ਕੁਛ ਇੱਦਾਂ ਦਾ ਅੰਕੜਾ, ਮੇਲ ਜ਼ਿਆਦਾ ਨੇ, ਫੀਮੇਲ ਜ਼ਿਆਦਾ ਨੇ, ਕੁਛ ਬਿਊਰਾ ਇਕੱਠਾ ਹੋਇਆ ਹੋਵੇ?
ਨਹੀਂ, ਅਸੀਂ ਇਸ ਤਰ੍ਹਾਂ ਦਾ ਹਜੇ ਅੰਕੜਾ ਤੁਹਾਨੂੰ ਦੇ ਦੇਵਾਂਗੇ ਇੱਕ ਦੋ ਦਿਨਾਂ ਦੇ ਵਿੱਚ। ਫਿਲਹਾਲ ਇਹਨਾਂ ਨੂੰ ਅਸੀਂ ਐਜ਼ ਬੱਚਿਆਂ ਦੇ ਤੌਰ ਤੇ ਬੱਚਿਆਂ ਵਾਂਗੂ ਹੀ ਲਿਆ।
ਹਾਲੇ ਸੂਬੇ ਦੇ ਵਿੱਚ ਕਿੰਨੇ ਕੁ ਆਪਾਂ ਰੈਸਕਿਊ ਕਰ ਲਏ ਨੇ ਬੱਚੇ ਜਦ ਤੋਂ ਇਹ ਆਪਣਾ ਚੱਲ ਰਿਹਾ ਮਿਸ਼ਨ?
ਅਸੀਂ 367 ਪਹਿਲਾਂ ਕੀਤੇ ਸੀ ਔਰ ਜਿਹੜਾ ਜੀਵਨ ਜੋਤ 2 ਲੈ ਕੇ ਆਏ ਆ, ਹੁਣ 2 ਦਿਨਾਂ ਦੇ ਵਿੱਚ ਵਿੱਚ ਅਸੀਂ 41 ਬੱਚੇ ਰੈਸਕਿਊ ਕੀਤੇ ਔਰ 18 ਅਸੀਂ ਰੇਡਸ ਕੀਤੀਆਂ, ਲਗਾਤਾਰ ਕਰਾਂਗੇ ਇਹਨੂੰ।
ਬਿਲਕੁਲ ਠੀਕ ਹੈ। ਸੋ ਕੈਬਨਿਟ ਵਜ਼ੀਰ ਬਲਜੀਤ ਕੌਰ, ਉਹਨਾਂ ਦਾ ਕਹਿਣਾ ਹੈ ਕਿ ਆਪਰੇਸ਼ਨ ਜੀਵਨ ਜੋਤ ਦੂਜਾ ਜਿਹੜਾ ਇਸ ਦਾ ਪਾਰਟ ਹੈ, ਇਸ ਦੇ ਤਹਿਤ ਹੁਣ ਅਸੀਂ ਇਸ ਚੀਜ਼ ਤੇ ਫੋਕਸ ਕਰ ਰਹੇ ਹਾਂ ਕਿ ਵਿਛੜ ਗਏ ਬੱਚਿਆਂ ਨੂੰ ਭੀਖ ਦੇ ਕਾਰੋਬਾਰ ਚੋਂ ਬਾਹਰ ਕੱਢ ਕੇ ਮਾਂ-ਬਾਪ ਤੱਕ ਪਹੁੰਚਾਇਆ ਜਾਵੇ, ਜਿਹਦੇ ਲਈ DNA ਦੀ ਵੀ ਸਹਾਇਤਾ ਲਈ ਜਾਵੇਗੀ। ਕੇਂਦਰ ਸਰਕਾਰ ਦਾ ਆਪਰੇਸ਼ਨ ਸਮਾਈਲ ਚੱਲ ਰਿਹਾ, ਪਰ ਵੱਖਰੇ ਤੌਰ ਤੇ ਸੂਬਾ ਸਰਕਾਰ ਇਸ ਤੇ ਕੰਮ ਕਰੇਗੀ। ਨਵੀਆਂ ਤੇ ਤਾਜ਼ੀਆਂ updates ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।